ਆ ਸਾਹ ਟੇਬਲ ਆਪਾਂ ਫ੍ਰੀ ਦਵਾਂਗੇ?
ਹਾਂਜੀ, ਜਮਾ ਫ੍ਰੀ ਦੇਵਾਂਗੇ ਜੀ, ਬਿਲਕੁਲ।
ਸਰ ਮੈਂ ਓਏ ਦੇਖ ਬਈ, ਲੋਕ ਯਾਰ ਇਹਦਾ ਪੰਜ ਛੇ ਹਜ਼ਾਰ ਰੁਪਏ ਮੰਗ ਲੈਂਦੇ ਆ, ਤੁਸੀਂ ਜਮਾਂ ਹੀ ਫ੍ਰੀ ਕਰਤਾ ਹੈ।
ਹਾਂਜੀ ਹਾਂਜੀ, ਜਮਾ ਹੀ ਫ੍ਰੀ ਕਰਤਾ ਜੀ।
ਅੱਛਾ, ਪਹਿਲਾਂ ਤਾਂ ਯਾਰ ਘੈਂਟ ਲੁੱਕ ਘੈਂਟ ਆ ਹਨਾ ਬਾਈ?
ਹਾਂ ਪੂਰੀ ਵੀਰੇ,
ਡਿਜ਼ਾਈਨ ਡਿਜ਼ਾਈਨ ਪੂਰਾ ਘੈਂਟ ਆ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ।
ਪੂਰਾ ਜੀ ਪੂਰਾ। ਹਾਂਜੀ ਹਾਂਜੀ।
ਬਈ ਆਹ ਤੁਸੀਂ ਕਿੰਨੇ ਕੁ ਦੇ ਵਿੱਚ ਦਵੋਗੇ?
ਇਹ ਵੀਰ ਜੀ ਤੁਹਾਨੂੰ ਦੇ ਦਾਂਗੇ ਆਪਾਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਬੈੱਡ।
ਅਠਾਰਾਂ ਹਜ਼ਾਰ ਦੇ ਵਿੱਚ?
ਹਾਂਜੀ, ਤੇ
ਓਕੇ, ਫਿਰ ਆਹ ਫਿਰ ਗੱਦੇ ਕਿੰਨੇ ਦੇ ਦਵੋਗੇ?
ਨਾਲ ਗੱਦੇ ਫ੍ਰੀ ਦੇ ਦਾਂਗੇ ਜੀ। ਪੰਜ ਹਜ਼ਾਰ ਤੋਂ ਪਚਵੰਜਾ ਸੌ ਰੁਪਏ ਦੇ ਗੱਦੇ ਤੁਹਾਨੂੰ ਨਾਲ ਫ੍ਰੀ ਦੇਵਾਂਗੇ।
ਬਈ ਯਾਰ ਤੁਸੀਂ ਤਾਂ ਮੈਂ ਕਹਣਾ ਸਾਰੇ ਬਰਨਾਲੇ ਚ ਓਨਾ ਮਾਲ ਨਹੀਂ ਹੋਣਾ ਜਿੰਨਾ ਤਿਆਰ ਕਰੀ ਬੈਠੇ ਹੋ।
ਹਾਂਜੀ ਹਾਂਜੀ ਬਾਈ ਜੀ, ਇਹ ਬਹੁਤ ਆਪਾਂ ਮਤਲਬ ਕਿ ਸਟੋਰ ਕੀਤਾ ਹੋਇਆ ਮਾਲ ਆ, ਬਹੁਤ ਵਧੀਆ ਟੌਪ ਕੁਆਲਿਟੀ ਦਾ।
ਅੱਛਾ
ਹਾਂਜੀ
ਯਾਰ, ਮੈਂ ਤਾਂ ਕਹਣਾ ਜਿਹੜੇ ਸੱਜਣ ਮੈਂ ਗੱਲ ਕਰਦਾ ਸੀ ਵੀ ਡਿਜ਼ਾਈਨ ਆ ਇੱਥੋਂ ਆ ਕੇ ਡਿਜ਼ਾਈਨ ਪਸੰਦ ਨਾ ਆਵੇ,
ਹਾਂਜੀ ਹਾਂ ਸਾਡਾ।
ਸੌ ਤਾਂ ਬੈੱਡ ਦੀ ਢੋ ਤਿਆਰ ਕੀਤੀ ਪਈ ਹੋਊ ਬਈ ਤੁਹਾਡੇ ਲਵੇ ਹਨਾ।
ਹਾਂਜੀ ਹਾਂ ਬਿਲਕੁਲ ਵੀਰ ਜੀ, ਹੋਲਸੇਲ ਦਾ ਕੰਮ ਹੈ ਜੀ।
ਸਰ ਮੈਂ ਦੇਖੋ ਹੋਲਸੇਲ ਦਾ ਕੰਮ ਆ ਬਈ ਉਰਿਆਂ ਦਾ। ਆ ਦੇਖ ਉਹ ਤੱਕ ਪਤੰਦਰ ਪਤਾ ਨਹੀਂ ਕਿੰਨੀਆਂ ਕੁ ਢੋਆਂ ਰੱਖੀ ਬੈਠੇ ਨੇ।
ਤਿਆਰ ਹੋਈ ਜਾਂਦੀ,
ਕੱਲੀਆਂ ਢੋਆਂ ਨਹੀਂ ਦਿਖਾਉਂਦੇ ਤੁਹਾਨੂੰ, ਆਹ ਤੇ ਪੇਟੀਆਂ ਵੀ ਦਿਖਾਉਣੇ ਆ।
ਚੱਕ ਲਓ ਜੀ,
ਆਈ ਇੱਧਰ ਨੂੰ ਆ ਦੇਖ, ਲੈ ਕਰ ਗੱਲ ਯਾਰ।
ਪੇਟੀਆਂ ਹੀ ਪੇਟੀਆਂ ਪਈਆਂ ਨੇ।
ਸਭ ਤੋਂ ਬਰਨਾਲੇ ਦੀ ਸਭ ਤੋਂ ਵੱਡੀ ਫੈਕਟਰੀ ਕਹਿ ਸਕਦਾ ਬਾਈ ਮੈਂ ਹਨਾ।
ਹਾਂਜੀ
ਆਹ ਦੇਖ ਧਰਮੇ ਵਾਲਾ, ਪਤਾ ਹੀ ਨਹੀਂ ਕੀ ਕੁਛ ਯਾਰ ਬਣੀ ਜਾਂਦਾ ਬਾਈ ਉਹਨਾਂ ਲਵੇ। ਜੇ ਇੱਥੋਂ ਨਹੀਂ ਮਿੱਤਰੋ ਤੁਹਾਡਾ ਫਾਇਦਾ ਹੋਊ ਤਾਂ ਫਿਰ ਹੋਰ ਨਹੀਂ ਕਿਤੇ ਹੁੰਦਾ ਹਨਾ।
ਹਾਂਜੀ ਹਾਂ ਹਾਂ
ਆਹ ਕਰੋ ਗੱਲਬਾਤ ਯਾਰ। ਲੈ ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚ ਗਏ ਸ਼ਹਿਰ ਬਰਨਾਲੇ। ਅੱਜ ਤੁਹਾਨੂੰ ਨਾ ਉਸ ਇੱਕ ਫਰਨੀਚਰ ਦੀ ਫੈਕਟਰੀ ਦੇ ਵਿੱਚ ਲੈ ਕੇ ਆਏ ਆ ਜਿਹੜੀ ਪੱਚੀ ਤੋਂ ਤੀਹ ਸਾਲ ਪੁਰਾਣੀ ਹੈ। ਇਸ ਫੈਕਟਰੀ ਦੇ ਵਿੱਚੋਂ ਬਣਿਆ ਹੋਇਆ ਮਾਲ ਤੁਹਾਨੂੰ ਬੜੇ ਸ਼ੋਰੂਮਾਂ ਤੇ ਮਿਲੂਗਾ, ਜਿਹੜੇ ਸ਼ੋਰੂਮਾਂ ਦੇ ਵਿੱਚੋਂ ਤੁਹਾਡੇ ਘਰਾਂ ਤੱਕ ਪਹੁੰਚਦਾ। ਪਰ ਸੱਜਣੋ, ਅੱਜ ਵੀਡੀਓ ਬਣਾਉਣ ਦਾ ਇਹ ਰੀਜਨ ਹੈ ਵੀ ਅੱਜ ਤੁਹਾਨੂੰ ਕਿਸੇ ਸ਼ੋਰੂਮ 'ਚ ਨਹੀਂ ਲੈ ਕੇ ਜਾਣਾ, ਸਿੱਧਾ ਫੈਕਟਰੀ ਦੇ ਵਿੱਚੋਂ ਤੁਹਾਡੇ ਘਰ ਤੱਕ ਮਾਲ ਪਹੁੰਚਾਉਣਾ ਤੇ ਸਿੱਧਾ ਹੀ ਵੱਡੇ ਡਿਸਕਾਊਂਟ, ਵੱਡਾ ਤੁਹਾਡਾ ਫਾਇਦਾ ਕਰਨਾ। ਅੱਜ ਕਿਹੜੀਆਂ-ਕਿਹੜੀਆਂ ਚੀਜ਼ਾਂ ਕੀ ਰੇਟ ਦੇ ਵਿੱਚ ਬਣਨਗੀਆਂ, ਮਿੱਤਰੋ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੁਹਾਡਾ ਬਹੁਤ ਵੱਡਾ ਫਾਇਦਾ ਨਾ ਤੁਹਾਡਾ ਅੱਜ ਇੱਥੋਂ ਕਰਵਾਵਾਂਗੇ। ਬਾਈ ਲਾ ਆਪਾਂ ਸਵਾਗਤ ਕਰ ਲਈ ਬਾਈ ਦਾ, ਗੁਰਵਿੰਦਰ ਰੱਖੀ ਜਾਣੇ। ਗੁਰਵਿੰਦਰ, ਮੈਂ ਬਾਈ ਇਹ ਸੁਣਿਆ, ਮੈਂ ਕਿਹਾ ਪੱਚੀ ਤੀਹ ਸਾਲ ਤੁਹਾਡਾ ਪੁਰਾਣਾ ਕੰਮ ਆ, ਪਰ ਜਦੋਂ ਲੋਕ ਆਫਰ ਦੇਈ ਜਾਂਦੇ ਆ ਤੁਸੀਂ ਇਹ ਚੀਜ਼ ਸੋਚੀ ਵੀ ਅਸੀਂ ਲੋਕਾਂ ਦੇ ਰਿਕਾਰਡ ਤੋੜ ਦਈਏ।
ਵਧੀਆ ਵੀਰ ਜੀ, ਤੁਸੀਂ ਦੱਸੋ ਹਾਲ? ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਬਿਲਕੁਲ ਜੀ ਬਿਲਕੁਲ।
ਰਿਕਾਰਡ ਤੁਸੀਂ ਪਹਿਲਾਂ ਤੋਂ ਹੀ ਤੋੜਦੇ ਆਉਣੇ ਹੋ।
ਹਾਂਜੀ ਹਾਂਜੀ
ਤੇ ਬਈ ਅੱਜ ਆਪਾਂ ਇਹ ਦੱਸ ਵੀ ਰਿਕਾਰਡ ਤਾਂ ਆਪਾਂ ਲੋਕਾਂ ਦੇ ਤੋੜਨੇ ਹੀ ਤੋੜਨੇ ਆ, ਆਪਾਂ ਕਿਹੜੀ ਚੀਜ਼ ਕੀ ਰੇਟ ਦੇ ਵਿੱਚ ਦਵਾਂਗੇ, ਪਹਿਲਾਂ ਤਾਂ ਮੈਨੂੰ ਦੱਸ ਦਿਓ।
ਹਾਂਜੀ ਹਾਂਜੀ ਵੀਰ ਜੀ ਬਿਲਕੁਲ ਜੀ। ਪਹਿਲਾਂ ਤਾਂ ਮੋਸਟ welcome ਜੀ, ਤੇ ਤੁਹਾਨੂੰ ਅੱਜ ਤੁਹਾਨੂੰ ਕੰਬੋ ਪੈਕ ਦੇਵਾਂਗੇ ਇੱਕ ਪੂਰਾ ਵਧੀਆ।
thank you ਵੀਰੇ, ਧੰਨਵਾਦ। ਅੱਛਾ, ਸ਼ੁਰੂਆਤ ਦੇ ਵਿੱਚ ਹੀ ਧਮਾਕਾ ਕਰ ਦਈਏ।
ਹਾਂਜੀ, ਪਹਿਲਾਂ ਹੀ ਧਮਾਕਾ ਕਰਤਾ ਜੀ।
ਅੱਛਾ
ਹਾਂਜੀ, ਇਹ ਜਿਹੜਾ ਕੰਬੋ ਪੈਕ ਹੈ ਜੀ, ਇੱਕ ਤਾਂ ਇਹਦੇ ਵਿੱਚ ਹੋ ਗਏ ਬੈੱਡ।
ਅੱਛਾ, ਬੈੱਡ।
ਹਾਂਜੀ, ਬੈੱਡ ਦੇ ਨਾਲ ਹੋ ਗਏ ਗੱਦੇ ਜੀ।
ਅੱਛਾ, ਹੂੰ,
ਹਾਂਜੀ, ਗੱਦਿਆਂ ਦੇ ਨਾਲ ਫਿਰ ਆਪਾਂ ਇਸ ਤੋਂ ਬਾਅਦ ਦੇਵਾਂਗੇ ਅਲਮਾਰੀ ਜੀ।
ਅਲਮਾਰੀ, ਓਕੇ,
ਹਾਂਜੀ ਹਾਂਜੀ, ਫਿਰ ਆਹ ਸੈਵਨ ਸੀਟਰ ਦੇਵਾਂਗੇ ਆਪਾਂ ਨੂੰ ਤੁਹਾਨੂੰ ਸੋਫਾ ਜੀ।
ਕਿਆ ਬਾਤ ਆ ਯਾਰ। ਧਰਮ ਧਰਮੇ ਲੈ ਆ ਦੇਖ, ਇਹਨੂੰ ਇਹਨੂੰ ਦੇਖੀ ਦੱਬ ਕੇ ਲੈ।
ਤੇ ਸੋ
ਅੱਛਾ, ਇਹ ਇਹ ਆਪਾਂ ਕੰਪਲੀਟ ਦੇਣਾ ਬਾਈ,
ਹਾਂਜੀ, ਇਹ ਕੰਪਲੀਟ ਵੀਰੇ, ਸੈਵਨ ਸੀਟਰ ਸੋਫਾ ਹੋ ਗਿਆ।
ਸੱਤ ਸੀਟਡ ਹੋਵਾ, ਯਾਨੀ ਕਿ ਸੱਤ ਅੱਠ ਬੰਦੇ ਬੈਠਣਗੇ ਇਹਦੇ ਉੱਪਰ।
ਹਾਂਜੀ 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 ਬਿਲਕੁਲ।
ਆਹ ਗੱਦੀਆਂ ਜੀ ਆਪਾਂ ਐਂ ਦਵਾਂਗੇ ਬਾਈ, ਟੇਬਲ ਵੀ ਐਂ ਦਵਾਂਗੇ ਨਾਲ।
ਹਾਂਜੀ ਬਿਲਕੁਲ ਵੀਰ ਜੀ, ਐਂ ਤੇ। ਹਾਂਜੀ ਹਾਂਜੀ
ਅੱਛਾ ਦੇਖੋ ਧਰਮੇ, ਗੁੱਡ ਗੱਲਬਾਤ ਹੈ, ਘਰੇ ਪਿਆ ਬਈ ਐ ਜਚੂ।
ਹਾਂ ਪੂਰਾ ਵੀਰੇ।
ਅੱਛਾ ਬਈ, ਇਹ ਇਹ ਚੀਜ਼ ਆ, ਪੂਰਾ ਕੰਬੋ ਆ ਇਹ।
ਹਾਂਜੀ, ਇਹ ਪੂਰਾ ਕੰਬੋ ਹੈ ਜੀ।
ਹਾਂਜੀ,
ਤੇ ਨਾਲ ਤੁਹਾਨੂੰ ਇਹਦੇ ਇੱਕ ਚੀਜ਼ ਫ੍ਰੀ ਦੇਵਾਂਗੇ ਜੀ, ਪ੍ਰੈਸ ਟੇਬਲ ਜੀ।
ਆਹ ਟੇਬਲ ਆਪਾਂ ਫ੍ਰੀ ਦਵਾਂਗੇ।
ਹਾਂਜੀ, ਜਮਾ ਫ੍ਰੀ ਦੇਵਾਂਗੇ ਜੀ ਬਿਲਕੁਲ।
ਸਰ ਮੈਂ ਓਏ ਦੇਖ ਬਈ ਲੋਕ ਯਾਰ ਇਹਦਾ ਪੰਜ ਛੇ ਹਜ਼ਾਰ ਰੁਪਏ ਮੰਗ ਲੈਂਦੇ ਆ, ਤੁਸੀਂ ਜਮਾਂ ਹੀ ਫ੍ਰੀ ਕਰਤਾ ਹੈ।
ਹਾਂਜੀ ਹਾਂਜੀ, ਜਮੀ ਫ੍ਰੀ ਕਰਤਾ ਜੀ।
ਅੱਛਾ ਬਈ, ਇਹ ਮੈਨੂੰ ਇਹ ਦੱਸਿਓ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ, ਬਹੁਤ ਆਫਰ ਚੱਲੀ ਜਾਂਦੇ, ਲੋਕ ਇਕਹੱਤਰ ਹਜ਼ਾਰ ਵੀ ਮੰਗਦੇ ਆ, ਲੋਕ ਇਕਵੰਜਾ ਹਜ਼ਾਰ ਵੀ ਮੰਗਦੇ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਵੀਰ ਜੀ। ਹਾਂਜੀ ਹਾਂਜੀ, ਮੰਗਦੇ ਆ ਜੀ।
ਤੁਸੀਂ ਹੁਣ ਵੱਧ ਤਾਂ ਨਹੀਂ ਮੰਗਦੇ? ਵੈਸੇ ਤੁਸੀਂ ਫੈਕਟਰੀ ਦੇ ਵਿੱਚ ਖੜੇ ਹੋ, ਤੁਹਾਡੀ ਫੈਕਟਰੀ ਆ, ਫੈਕਟਰੀ ਫਿਰ ਕਰਕੇ ਕੀ ਆਫਰ ਆ?
ਹਾਂਜੀ, ਸਾਡੀ ਫੈਕਟਰੀ ਹੈ ਜੀ ਬਿਲਕੁਲ। ਇਹ ਵੀਰੇ ਤਾਂ ਹੀ ਕੰਬੋ ਪੈਕ ਹੈ ਜੀ, ਕਿਉਂਕਿ ਇਹ ਬਣਦਾ ਸਾਰਾ ਸਮਾਨ ਸਾਡੇ ਕੋਲ ਹੈ, ਪੂਰਾ ਟੌਪ ਕੁਆਲਿਟੀ ਦਾ ਬਣਦਾ ਹੈ।
ਹਾਂਜੀ, ਤੁਸੀਂ ਆਪ ਹੀ ਰੈਡੀ ਕਰਦੇ ਹੋ।
ਹਾਂਜੀ, ਆਪਾਂ ਸਿੱਧਾ ਗਾਹਕਾਂ ਦਾ ਹੀ ਫਾਇਦਾ ਕਰਨਾ ਆਪਾਂ ਨੇ।
ਅੱਛਾ,
ਹਾਂਜੀ, ਇਹ ਚੁਤਾਲੀ ਹਜ਼ਾਰ ਰੁਪਏ ਦੇ ਵਿੱਚ ਕੰਬੋ ਦੇ ਰਹੇ ਹਾਂ ਅੱਜ ਆਪਾਂ ਤੁਹਾਨੂੰ।
ਚੁਤਾਲੀ ਹਜ਼ਾਰ ਦੇ ਵਿੱਚ।
ਹਾਂਜੀ ਹਾਂ।
ਮੈਂ ਤਾਂ ਰਮੇਸ਼ ਜੇ ਸਹੀ ਗੱਲ ਪੁੱਛ, ਮੈਨੂੰ ਆਏ ਤੀ, ਮੈਂ ਕਿਹਾ ਲੋਕ ਇਕਵੰਜਾ ਮੰਗਦੇ ਆ, ਬਾਈ ਪੰਜਾਹ ਕਹਿ ਦੂਗਾ ਜਾਂ ਪੰਤਾਲੀ ਕਹਿ ਸਕਦਾ, ਉਦੋਂ ਵੀ ਹਜ਼ਾਰ ਜਿੰਨਾ ਮੈਂ ਸੋਚਿਆ ਸੀ ਉਦੋਂ ਵੀ ਹਜ਼ਾਰ ਘਟਾਤਾ।
ਹਾਂਜੀ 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 ਹਾਂਜੀ, ਬਿਲਕੁਲ ਚੁਤਾਲੀ ਹਜ਼ਾਰ ਰੁਪਏ ਦੇ ਵਿੱਚ ਜੀ।
ਬਈ ਵਾਕਈ ਯਾਰ ਸਿਰਫ ਚੁਤਾਲੀ ਹਜ਼ਾਰ ਦੇ ਵਿੱਚ। ਵੱਡੀ ਗੱਲ ਬਈ ਇਹ ਆ, ਪਹਿਲਾਂ ਪਹਿਲਾਂ ਮਟੀਰੀਅਲ ਕਿਹੋ ਜਿਹਾ ਹੋਊਗਾ
ਹਾਂਜੀ, ਦੇਖੋ ਜੀ, ਦੇਖੋ, ਜ਼ਰੂਰ ਚੈੱਕ ਕਰੋ ਜੀ, ਪੂਰਾ ਵਧੀਆ ਪਲਾਈਬੋਰਡ ਦਾ ਮਟੀਰੀਅਲ ਹੈ ਜੀ।
ਧਰਮੇ?
ਹਾਂਜੀ, ਪੂਰਾ ਵਧੀਆ ਟੌਪ।
ਸਹੀ ਗੱਲ ਆ ਯਾਰ, ਹਨਾ, ਚੁਤਾਲੀ ਹਜ਼ਾਰ ਦੇ ਵਿੱਚ। ਬਈ ਹੁਣ ਗੱਲ ਇਹ ਆ, ਹੁਣ ਜਿਹੜੇ ਭਰਾ ਇਹ ਸੋਚਦੇ ਆ ਨਾ ਕਈ ਵਾਰ ਵੀ ਬਈ ਬਰਨਾਲੇ ਦੇ ਵਿੱਚ ਤਾਂ ਚਲੋ ਲੋਕਲ ਤਾਂ ਸੱਜਣ ਆਈ ਜਾਣਗੇ, ਕੋਈ ਰਾਏਕੋਟ ਤੋਂ ਆ ਗਿਆ, ਕੋਈ ਜਗਰਾਵਾਂ ਤੋਂ ਆ ਗਿਆ, ਕੋਈ ਲੁਧਿਆਣੇ ਤੋਂ ਵੀ ਆ ਗਿਆ ਯਾਰ, ਫਿਰ ਉਹਨਾਂ ਨੂੰ ਖਰਚਾ ਪੈ ਜੂ ਬਈ, ਉਹਨਾਂ ਨੂੰ ਚੁਤਾਲੀ ਹਜ਼ਾਰ ਦਾ ਨਹੀਂ ਰਹਿਣਾ।
ਹਾਂਜੀ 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 ਹਾਂਜੀ। ਨਹੀਂ ਵੀਰੇ, ਕੋਈ ਖਰਚਾ ਨਹੀਂ ਪਊਗਾ, ਸੌ ਕਿਲੋਮੀਟਰ ਦੇ ਵਿੱਚ ਆਪਾਂ ਡਿਲੀਵਰੀ ਬਿਲਕੁਲ ਫ੍ਰੀ ਦੇਵਾਂਗੇ।
ਹਾਂ, ਅੱਛਾ, ਸੌ ਕਿਲੋਮੀਟਰ ਤੱਕ ਤੁਸੀਂ ਅਗਲੇ ਦੇ ਘਰ।
ਹਾਂਜੀ, ਸ਼ਰਤ ਇਹ ਹੈ ਵੀ ਤੁਹਾਨੂੰ ਪਹਿਲਾਂ ਆਨਲਾਈਨ ਪੇਮੈਂਟ ਕਰਕੇ ਹਜ਼ਾਰ ਰੁਪਇਆ ਬੁੱਕ ਕਰਾਉਣਾ ਪਊਗਾ ਬਸ।
ਓਕੇ, ਮਤਲਬ ਹਜ਼ਾਰ ਰੁਪਈਆ ਪਹਿਲਾਂ ਆਪਣੇ ਕੋਲੇ ਪਹੁੰਚਾ ਕੇ ਉਹ ਆਪਾਂ ਨੂੰ ਆਉਣਾ ਪਊਗਾ, ਆਨਲਾਈਨ ਵੀ ਕਰਵਾ ਸਕਦੇ ਆ?
ਹਾਂਜੀ ਹਾਂਜੀ। ਨਹੀਂ, ਆਨਲਾਈਨ ਕਰਵਾ ਸਕਦੇ ਹੋ ਜੀ, ਬੁੱਕ ਕਰਵਾ ਲਓ ਤੇ ਉਸ ਤੋਂ ਬਾਅਦ ਜਿਹੜਾ ਸੌ ਕਿਲੋਮੀਟਰ ਦੇ ਵਿੱਚ ਡਿਲੀਵਰੀ ਆਪਾਂ ਬਿਲਕੁਲ ਫ੍ਰੀ ਦੇਵਾਂਗੇ ਕੰਬੋ ਪੈਕ।
ਹਾਂਜੀ, ਓਕੇ, ਮਤਲਬ ਸੱਜਣੋ ਸਾਰੀਆਂ ਚੀਜ਼ਾਂ ਸਿਰਫ ਚੁਤਾਲੀ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ।
ਬਈ ਗੱਲ ਇੱਥੇ ਨਹੀਂ ਨਿਬੜਦੀ।
ਹਾਂਜੀ
ਤੇ ਆਹ ਧਰਮੇ ਆ ਗੱਦੇ ਗੁੱਦੇ ਦਿਖਾ ਦੇ ਬਾਈ, ਉਹਨਾਂ ਦਾ ਫੈਕਟਰੀ ਦਾ ਕੰਮ ਹੈ, ਬਹੁਤ ਬੜਾ ਬੜਾ ਸਟਾਕ ਆ, ਉਧਰ ਦਿਖਾ ਦੇ ਉਹ ਤੱਕ ਜੇ ਆਪਾਂ ਕਹਿ ਦਈਏ। ਬਈ ਆਪਾਂ ਫਿਰ ਬੈੱਡ ਵੀ ਦਿਖਾ ਦਈਏ ਯਾਰ।
ਹਾਂਜੀ, ਬਿਲਕੁਲ ਵੀਰ ਜੀ।
ਧਰਮੇ ਗੱਲ ਇਹ ਹੈ, ਜਦੋਂ ਕੋਈ ਸੱਜਣ ਮਿੱਤਰ ਨਾ ਐਂ ਸੋਚਦਾ ਵੀ ਯਾਰ ਮੈਂ ਬੈੱਡ ਲੈਣੇ ਆ ਬਈ, ਹਨਾ, ਵੀ ਮੈਂ ਕਿਹੜੇ ਸ਼ੋਰੂਮ ਤੋਂ ਲੈ ਕੇ ਆਵਾਂ, ਫਿਰ ਉਹ ਕਾਫੀ ਮਤਲਬ ਉਹਨਾਂ ਦਾ ਮਨ ਭਟਕ ਜਾਂਦਾ।
ਹਾਂਜੀ ਜੀ।
ਫਿਰ ਆਪਾਂ ਨੂੰ ਬਈ ਇਹੋ ਜਿਹੇ ਰੇਟ ਦੇ ਦੀ ਵੀ ਕਿਸੇ ਪਾਸੇ ਜਾਣ ਦੀ ਲੋੜ ਨਾ ਪਵੇ।
ਮੈਂ ਕਿਹਾ ਜੀ ਤੁਹਾਨੂੰ ਟੌਪ ਦਾ ਰੇਟ ਦੇਵਾਂਗੇ ਜਮਾਂ ਹੀ।
ਟੌਪ ਦਾ ਰੇਟ। ਅੱਛਾ ਜੀ, ਧਰਮੇ ਟੌਪ ਦਾ ਰੇਟ ਬਾਈ ਕਹਿੰਦਾ।
ਹਾਂਜੀ
ਗੁਰਵਿੰਦਰ ਬਾਈ ਮੈਨੂੰ ਇਹ ਦੱਸਿਓ, ਜਿਹੜਾ ਆਹ ਬੈੱਡ ਹੈ,
ਹਾਂਜੀ ਹਾਂਜੀ ਭਾਈ। ਹਾਂਜੀ
ਪਹਿਲਾਂ ਤਾਂ ਯਾਰ ਘੈਂਟ ਲੁੱਕ ਘੈਂਟ ਆ ਹਨਾ ਬਾਈ, ਡਿਜ਼ਾਈਨ ਡਿਜ਼ਾਈਨ ਪੂਰਾ ਘੈਂਟ ਆ, ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ।
ਹਾਂ, ਪੂਰੀ ਵੀਰੇ, ਪੂਰਾ ਜੀ। ਹਾਂਜੀ ਹਾਂਜੀ।
ਬਈ ਆਹ ਤੁਸੀਂ ਕਿੰਨੇ ਕੁ ਦੇ ਵਿੱਚ ਦਓਗੇ?
ਇਹ ਵੀਰ ਜੀ ਤੁਹਾਨੂੰ ਦੇ ਦਾਂਗੇ ਆਪਾਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਬੈੱਡ।
ਅਠਾਰਾਂ ਹਜ਼ਾਰ ਦੇ ਵਿੱਚ।
ਹਾਂਜੀ, ਤੇ
ਓਕੇ, ਫਿਰ ਆਹ ਫਿਰ ਗੱਦੇ ਕਿੰਨੇ ਦੇ ਦਓਗੇ?
ਨਾਲ ਗੱਦੇ ਫ੍ਰੀ ਦੇ ਦਾਂਗੇ ਜੀ। ਪੰਜ ਹਜ਼ਾਰ ਤੋਂ ਪਚਵੰਜਾ ਸੌ ਰੁਪਏ ਦੇ ਗੱਦੇ ਤੁਹਾਨੂੰ ਨਾਲ ਫ੍ਰੀ ਦੇਵਾਂਗੇ।
ਫਿਰ ਤਾਂ ਬੈੱਡ ਯਾਰ ਰਹੀ ਬਹੁਤ ਸਸਤੇ ਗਏ, ਇੱਕ ਤਾਂ ਕਿੰਨੇ ਦੇ ਰਹਿ ਗਏ?
ਬਹੁਤ ਸਸਤਾ ਜੀ।
ਬਾਰਾਂ ਤੇ ਪੰਜ ਸਤਾਰਾਂ, ਮਤਲਬ ਯਾਰ ਬਾਰਾਂ ਸਾਢੇ ਬਾਰਾਂ ਹਜ਼ਾਰ ਦੀ ਰਹਿ ਗਏ।
ਹਾਂਜੀ ਹਾਂਜੀ ਜੀ।
ਪਰ ਮੇਰੇ ਕੋਲ ਬਾਰਾਂ ਸਾਢੇ ਬਾਰਾਂ ਹਜ਼ਾਰ ਦੇ ਆ ਬੈੱਡ, ਨਾਲ ਗੱਦੇ ਫ੍ਰੀ ਦੇ ਦੂ ਬਾਈ।
ਹਾਂਜੀ, ਗੱਦੇ ਫ੍ਰੀ ਦੇਵਾਂਗੇ ਜੀ ਬਿਲਕੁਲ।
ਓਕੇ, ਯਾਨੀ ਕਿ ਅਠਾਰਾਂ ਹਜ਼ਾਰ ਦੇ ਵਿੱਚ ਹਨਾ, ਅਠਾਰਾਂ ਹਜ਼ਾਰ ਦੇ ਵਿੱਚ ਮਤਲਬ ਪੂਰਾ ਸੈੱਟ ਮਿਲੂਗਾ।
ਹਾਂ, ਅਠਾਰਾਂ ਹਜ਼ਾਰ ਰੁਪਏ ਜੀ। ਹਾਂਜੀ, ਪੂਰਾ ਸੈੱਟ ਜੀ।
ਨਹੀਂ ਬਈ ਇਹ ਮੈਨੂੰ ਹੁਣ ਇਹ ਗੱਲ ਦੱਸਿਓ, ਇਹ ਆਮ ਮਾਰਕੀਟ ਦੇ ਵਿੱਚ ਜਿਹੜੇ ਸੱਜਣ ਤੁਹਾਡੇ ਤੋਂ ਖਰੀਦ ਕੇ ਲੈ ਕੇ ਜਾਂਦੇ ਉਹ ਕਿੰਨੇ ਕੁ ਦਾ ਵੇਚਦੇ ਹੋਣਗੇ?
ਹਾਂਜੀ, ਵੀਰ ਜੀ, ਉਹ ਅਲੱਗ-ਅਲੱਗ ਹੋਲਸੇਲ ਦਾ ਰੇਟ ਹੈਗਾ।
ਅੱਛਾ,
ਹਾਂਜੀ ਹਾਂਜੀ, ਮਤਲਬ ਕਿ ਇੱਕੀ ਬਾਈ ਹਜ਼ਾਰ ਰੁਪਏ ਦਾ ਬੈੱਡ ਹੈ, ਤੁਸੀਂ ਮੰਨ ਕੇ ਚੱਲੋ ਪੰਜ ਹਜ਼ਾਰ ਪਚਵੰਜਾ ਸੌ ਰੁਪਏ ਦੇ ਗੱਦੇ ਆ, ਇਹ ਤੁਹਾਨੂੰ ਅਸੀਂ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਦੇ ਰਹੇ ਹਾਂਗੇ, ਤੇ ਅਸੀਂ ਜਿਹੜੇ ਗੱਦੇ ਆ ਤੁਹਾਨੂੰ ਬਿਲਕੁਲ ਹੀ ਨਾਲ ਫ੍ਰੀ ਦੇਵਾਂਗੇ।
ਹੂੰ ਫ੍ਰੀ ਦੇਵਾਂਗੇ।
ਹਾਂਜੀ
ਮਤਲਬ ਜੇ ਆਪਾਂ ਕਿਸੇ ਹੋਰ ਸ਼ੋਰੂਮ ਤੇ ਖਰੀਦਦੇ ਹਾਂ, ਘੱਟ ਤੋਂ ਘੱਟ ਮੰਨ ਕੇ ਚੱਲੀਏ ਵੀ ਚੌਵੀ ਪੱਚੀ ਹਜ਼ਾਰ ਦਾ ਸੈੱਟ ਆ ਇਹ, ਇੱਥੋਂ ਪਰ ਸਿਰਫ ਹੀ ਅਠਾਰਾਂ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਹਜ਼ਾਰ ਰੁਪਏ ਦੇ ਵਿੱਚ।
ਮੈਂ ਕਿਹਾ ਦਿਨੋਂ, ਮੈਂ ਕਿਹਾ ਚਲੋ ਫੈਕਟਰੀ ਚ ਆਉਣ ਦਾ ਫਿਰ ਫਾਇਦਾ ਵੀ ਹੋਵੇ ਨਾ ਬਾਈ।
ਹਾਂਜੀ ਹਾਂਜੀ ਹਾਂ ਬਿਲਕੁਲ।
ਬਾਕੀ ਬਾਈ ਮੈਨੂੰ ਆਹ ਦੱਸੀ, ਆਹ ਆਪਾਂ ਜਿਹੜੀਆਂ ਆਹ ਢੋ ਦੇ ਨਾਲ ਨੇ ਨਾ ਇਹ, ਦੇਖੋ ਧਰਮੇ ਪੂਰਾ ਯਾਰ ਘੈਂਟ ਕੰਮ ਆ ਬਾਈ ਉਹਨਾਂ ਦਾ।
ਹਾਂਜੀ ਬਾਈ। ਹਾਂਜੀ ਹਾਂਜੀ ਵੀਰ ਜੀ, ਖੋਲ ਕੇ ਦੇਖ ਲਓ ਜੀ, ਪੂਰਾ ਵਧੀਆ ਪਲਾਈਵੁੱਡ ਲੱਗਿਆ ਹੋਇਆ।
ਅੱਛਾ
ਹਾਂਜੀ ਹਾਂ, ਕੋਈ ਗੱਤਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਤੁਸੀਂ ਦੇਖੋ।
ਧਰਮੇ ਵਿੱਚ ਇਹਦੇ ਵੀ ਮੈਂ ਜਾ ਕੇ ਦੇਖਾਂ, ਸਹੀ ਗੱਲ ਆ ਯਾਰ ਹਨਾ।
ਹਾਂਜੀ ਹਾਂ, ਜਾ ਕੇ ਦੇਖੋ ਜੀ, ਕੋਈ ਵਧੀਆ ਆਪਦੀ ਫੈਕਟਰੀ ਦਾ ਮਾਲ ਹੈ ਪੂਰਾ। ਤੇ ਅਠਾਰਾਂ
ਅੱਛਾ ਬਾਈ ਇਹ ਤੁਸੀਂ ਇਹ ਦੱਸਿਓ, ਇਹਦੇ ਵਿੱਚ ਮਤਲਬ ਮਟੀਰੀਅਲ ਕਿਹੜਾ ਲਾਉਣੇ ਹੋ?
ਮਟੀਰੀਅਲ ਪਲਾਈਵੁੱਡ ਪੂਰਾ ਵਧੀਆ ਵੀਰੇ, ਟੌਪ ਦਾ।
ਅੱਛਾ, ਪਲਾਈਬੋਰਡ ਲਾਉਣੇ ਹੋ, ਓਕੇ।
ਹਾਂਜੀ ਹਾਂਜੀ ਹਾਂਜੀ
ਗੱਦਾ ਬਾਈ ਇੱਕ ਮੈਨੂੰ ਹੋਰ ਵੀ ਗੱਲ ਦੱਸਿਓ, ਹੁਣ ਕਈ ਵਾਰ ਮਤਲਬ ਮੈਂ ਆ ਗਿਆ ਤੁਹਾਡੇ ਲਵੇ, ਮੈਨੂੰ ਆਹ ਆਹ ਬੈੱਡ ਪਸੰਦ ਆ ਗਏ, ਮੈਨੂੰ ਐਂ ਲੱਗੇ ਵੀ ਯਾਰ ਗੱਦੇ ਆਹ ਲੈ ਜਾ ਮੈਂ, ਇਹ ਹੋ ਜੂ ਐਡਜਸਟਮੈਂਟ?
ਹਾਂਜੀ ਹਾਂਜੀ ਹਾਂਜੀ, ਹੋ ਜਾਂਦਾ ਜੀ, ਹੋ ਜਾਂਦਾ।
ਅਸੀਂ ਇਹ ਜਾ ਕੇ ਮੈਂ ਇੱਧਰ ਨਾਲ ਜਾ ਸਕਦਾ, ਇਹ ਵੀ ਗੱਲ ਘੈਂਟ ਆ।
ਹਾਂ ਹਾਂ, ਕੋਈ ਚੱਕਰ ਨਹੀਂ, ਇਹ ਠੀਕ ਹੈ।
ਕਈ ਵਾਰ ਐਂ ਆ ਨਾ ਤਾਂ ਮੇਰੇ ਅੱਗੇ ਮਨ ਭਟਕ ਜਾਂਦਾ ਹੁੰਦਾ, ਮੈਨੂੰ ਐਂ ਹੁੰਦਾ ਵੀ ਯਾਰ ਗੱਦੇ ਆਹ ਘੈਂਟ ਲੱਗਦੇ ਆ ਹਨਾ।
ਹਾਂਜੀ ਹਾਂ ਹਾਂ, ਅਲੱਗ-ਅਲੱਗ ਕਲਰ ਕਿਸੇ ਨੂੰ ਪਸੰਦ ਆ ਜਾਂਦਾ।
ਤੇ ਅੱਛਾ ਬਾਕੀ ਵੀ ਹੋਰ ਵੀ ਚੀਜ਼ ਆ ਜਾਂਦੀ ਹੈ, ਜਿਵੇਂ ਕਈ ਵਾਰ ਜਿਵੇਂ ਆਹ ਦੀ ਹੁਣ ਮੈਨੂੰ ਢੋ ਇਹ ਪਸੰਦ ਆ ਗਈ, ਮੈਨੂੰ ਪੇਟੀਆਂ ਜਿਵੇਂ ਇਹਦੀਆਂ ਪਸੰਦ ਆ ਜਾਣ, ਇਹ ਵੀ ਐਡਜਸਟਮੈਂਟ ਹੋ ਜੂ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ, ਆਲਮੋਸਟ ਸੇਮ ਹੀ ਹੁੰਦੀਆਂ ਨੇ ਜੀ, ਹੋ ਜਾਂਦੀਆਂ ਐਡਜਸਟ ਹੋ ਜਾਂਦੇ।
ਅੱਛਾ, ਸੇਮ ਹੀ ਹੁੰਦੀਆਂ ਨੇ, ਓਕੇ।
ਹਾਂਜੀ ਹਾਂਜੀ ਹਾਂ ਹਾਂ ਹਾਂ, ਹਾਂਜੀ ਹਾਂਜੀ
ਹਾਂ, ਜਿਵੇਂ ਕਲਰ ਸਾਰਾ ਲਗਭਗ ਮੈਚ ਹੋ ਜੂ ਨਾ। ਧਰਮੇ ਆਹ ਡਿਜ਼ਾਈਨ ਦਿਖਾ ਉਹਦੇ, ਉਹ ਉਹ ਅਲੱਗ ਹੈ ਹਨਾ, ਉਹ ਅਲੱਗ ਹੈ, ਇਹ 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 ਸਿੱਧੀਆਂ ਫੈਂਟਾਂ ਦੇ ਵਿੱਚ ਆ, ਤੇ ਆ ਆਹ ਚੀਜ਼ ਹੋਰ ਹੈ ਹਨਾ ਬਈ, ਇਹ ਇਹ ਹੋਰ ਹੈ, ਤੇ ਉਹ ਦਿਖਾਈ ਲੈ, ਇਹ ਹੋਰ ਹੈ,
ਹਾਂਜੀ ਹਾਂਜੀ, ਉਹ ਅਲੱਗ ਹੈ ਜੀ, ਉਹ ਡਿਜ਼ਾਈਨ ਅਲੱਗ ਹੈ।
ਇਹ ਇਹ ਡਿਜ਼ਾਈਨ ਅਲੱਗ ਹੈ।
ਹਾਂਜੀ ਹਾਂਜੀ ਬਾਈ ਜੀ।
ਬਈ ਮੈਨੂੰ ਇਹ ਦੱਸਿਓ ਵੀ ਉਹਦਾ ਤੁਸੀਂ ਇੱਕ ਦਾ ਰੇਟ ਦੱਸਤਾ ਅਠਾਰਾਂ ਹਜ਼ਾਰ ਰੁਪਈਆ, ਤੇ ਨਾਲ ਆਪਾਂ ਗੱਦੇ ਦੇ ਦਾਂਗੇ ਐਂ ਫ੍ਰੀ, ਮਤਲਬ ਅਠਾਰਾਂ ਹਜ਼ਾਰ ਦੇ ਵਿੱਚ ਸੈੱਟ ਹੀ ਦੇ ਦਾਂਗੇ।
ਹਾਂਜੀ ਹਾਂਜੀ, ਸੈੱਟ ਹੀ ਦੇ ਦਾਂਗੇ ਜੀ।
ਬਈ ਇੰਨਾ ਦਾ ਰੇਟ ਕੋਈ ਵੱਧ ਤਾਂ ਨਹੀਂ ਹੋਊ?
ਨਾ ਨਾ ਬਾਈ, ਸਾਰਿਆਂ ਦਾ ਸੇਮ ਰੇਟ ਹੈਗਾ ਜੀ।
ਹਾਂ, ਅੱਛਾ, ਜਿਹੜਾ ਮਰਜ਼ੀ ਲੈ ਜਾਓ ਜਾ ਕੇ ਅਠਾਰਾਂ ਹਜ਼ਾਰ ਦੇ ਵਿੱਚ, ਓਕੇ।
ਹਾਂਜੀ, ਜਿਹੜਾ ਮਰਜ਼ੀ ਲੈ ਜਾਓ। ਹਾਂ, ਅਠਾਰਾਂ ਹਜ਼ਾਰ।
ਧਰਮ ਯਾਰ ਗੱਲਬਾਤ ਤਾਂ ਫਿਰ ਫਾਇਦਾ ਤਾਂ ਹੋਇਆ ਵੀ ਫੈਕਟਰੀ ਜਾ ਕੇ।
ਹਾਂਜੀ ਹਾਂਜੀ
ਤੇ ਹੋਰ ਵੀ ਵੱਡੀ ਗੱਲ ਹੈ, ਆਹ ਦੇ ਆ ਆ ਆ ਜਿਵੇਂ ਪੇਟੀਆਂ ਪਈਆਂ ਨੇ ਬਈ, ਇਹ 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 ਵੀ ਦੇਖ ਲਓ, ਇਹ ਇਹ ਤੁਹਾਨੂੰ ਕੋਈ ਢੋ ਇਹਨਾਂ ਚੋਂ ਪਸੰਦ ਆਉਂਦੀ ਆ, ਇਹ ਪੇਟੀਆਂ ਲੈ ਜਾ ਸਕਦੇ ਹੋ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਆ ਆ ਆ ਪਈਆਂ ਨੇ, ਤੇ ਨਾਲ ਜਿਵੇਂ ਆਹ ਦੇ ਆ ਆ ਆ ਕਈ ਵਾਰ ਬਈ ਜਿਵੇਂ ਆਹ ਦੇ ਇਹਨਾਂ ਦੀ ਤਾਂ ਆਹ ਚੀਜ਼ ਆ ਹਨਾ,
ਹਾਂਜੀ ਹਾਂਜੀ ਬਾਈ।
ਤੇ ਇਹ ਤੇ ਹੈ ਨਹੀਂ।
ਹਾਂਜੀ ਹਾਂਜੀ ਹਾਂ, ਇਹ ਬਾਈ ਬਸ ਇਹੀ ਹੈ ਵੀ ਬੈਠਣ ਨੂੰ ਉੱਠਣ ਲੱਗੇ ਤੰਗ ਨਹੀਂ ਕਰਦੇ ਹੈਗੇ।
ਇਹਦਾ ਇਹਦਾ ਉਸਤਾਦ ਮੈਨੂੰ ਇਹ ਦੱਸਿਓ ਸੱਚ, ਇਹਦਾ ਫਾਇਦਾ ਕੀ ਹੁੰਦਾ, ਇਹ ਚੀਜ਼ ਦਾ ਫਾਇਦਾ ਕੀ ਹੁੰਦਾ? ਤੰਗ ਨਹੀਂ ਕਰਦੇ।
ਹਾਂਜੀ ਹਾਂ, ਆਰਾਮਦਾਇਕ, ਕੰਫਰਟੇਬਲ ਪੂਰੇ।
ਜਿਵੇਂ ਉਦਾਂ ਆਪਣੇ ਵਰਗੇ ਨੇ ਰੋਟੀ ਖਾਣੀ, ਅੱਗੇ ਅੱਗੇ ਐਂ ਫਿਕਰ ਲੱਗਿਆ ਰਹਿੰਦਾ ਸੀ ਵੀ ਪਾਣੀ ਦਾ ਗਲਾਸ ਕਿੱਥੇ ਰੱਖੀਏ।
ਹਾਂ ਜੀ,
ਸਾਡੇ ਪਿੰਡ ਵਾਲਿਆਂ ਨੂੰ ਤਾਂ ਇਹ ਹੁੰਦਾ ਨਾ ਧਰਮਿਆ ਹੋਏ ਵੀ ਬਈ ਅਸੀਂ ਇਹ ਅਸੀਂ ਪਾਣੀ ਪੂਣੀ ਦਾ ਗਲਾਸ ਚਾਹ ਰੱਖਣੀ ਹੋਈ ਇੱਥੇ ਨਾ, ਉਹ ਰੱਖਿਆ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂ, ਰੱਖ ਸਕਦੇ ਜੀ, ਰੱਖ ਸਕਦੇ।
ਇਹ ਚੀਜ਼ ਦਾ ਫਾਇਦਾ ਤਾਂ ਹੋਇਆ। ਇਹ ਜਿਵੇਂ ਕਿ ਜੀ ਟੇਬਲ ਵਾਲਾ ਕੰਮ ਲੈ ਜਾਂਦੀਆਂ ਨੇ, ਆਪਾਂ ਇਹਨਾਂ ਤੋਂ ਲੈਂਦੇ ਆ ਹਨਾ ਬਾਈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਓਕੇ। ਤੇ ਮਿੱਤਰ ਆਹ ਦੇਖੋ ਧਰਮੇ, ਬਾਕੀ ਹੋਰ ਵੀ ਆ ਤੁਹਾਨੂੰ ਦਿਖਾਉਣਾ। ਆਹ ਦੇਖਿਓ, ਗੱਲ ਇਹ ਨਹੀਂ ਵੀ ਬਾਈ ਉਹਨਾਂ ਲਈ ਵੀ ਇੰਨਾ ਕੁ ਸੈੱਟ ਆ, ਤੁਸੀਂ ਆਹ ਮਾਰ ਕੈਮਰਾ ਦੇਖੋ, ਆ ਗੱਦਿਆਂ ਦੀਆਂ ਕਤਾਰਾਂ ਲੱਗੀਆਂ ਪਈਆਂ ਨੇ, ਪੂਰਾ ਥੋਕ ਰੇਟਾਂ ਦਾ ਬਾਈ ਉਹਨਾਂ ਦਾ ਕੰਮ ਹੈ।
ਹਾਂਜੀ, ਹਾਂਜੀ ਹਾਂ।
ਬਾਕੀ ਬਾਈ ਮੈਨੂੰ ਇੱਕ ਗੱਲ ਪਤਾ ਲੱਗਿਆ ਸੀ ਵੀ ਇੱਥੋਂ ਤੁਹਾਡੀ ਫੈਕਟਰੀ ਚੋਂ ਬਣਿਆ ਹੋਇਆ ਮਾਲ ਬੜੇ ਸ਼ੋਰੂਮਾਂ ਦੇ ਵਿੱਚ ਜਾਂਦਾ ਹਨਾ, ਪਰ ਹੁਣ ਆਪਾਂ ਸੱਜਣਾ ਮਿੱਤਰਾਂ ਨੂੰ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਹੀ ਆ ਜਾਓ।
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਬਹੁਤ ਜਾਂਦਾ ਜੀ। ਹਾਂ, ਇੱਥੇ ਆ ਜਾਓ ਸਾਡੇ ਕੋਲੇ ਤੇ ਡਾਇਰੈਕਟ ਤੁਸੀਂ ਸਾਥੋਂ ਲੈ ਸਕਦੇ ਹੋ।
ਹਾਂ ਓਕੇ।
ਹਾਂਜੀ ਹਾਂ।
ਇੱਕ ਬਈ ਗੱਲ ਮੈਨੂੰ ਹੋਰ ਦੱਸਿਓ, ਕਈ ਸੱਜਣਾ ਨਾ ਜਿਵੇਂ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਆ, ਉੱਥੋਂ ਕੋਈ ਉਹਨਾਂ ਨੂੰ ਬੈੱਡ ਦਾ ਡਿਜ਼ਾਈਨ ਪਸੰਦ ਆ ਜਾਂਦਾ, ਅਗਲਾ ਕਹਿੰਦਾ ਵੀ ਯਾਰ ਸਾਨੂੰ ਤਾਂ ਇਹਦੇ ਨਾਲ ਦਾ ਬੈੱਡ ਚਾਹੀਦਾ, ਉਹ ਆਪਣੇ ਲਵੇ ਨਾ ਹੋਵੇ, ਫਿਰ ਉਹਦਾ ਕੀ ਹੱਲ?
ਹਾਂਜੀ ਹਾਂਜੀ, ਬਿਲਕੁਲ ਵੀਰ ਜੀ। ਹਾਂਜੀ ਹਾਂਜੀ ਵੀਰ, ਸਾਰਾ ਹੱਲ ਹੋਊ, ਜਦੋਂ ਸਮਾਨ ਆਪਣੇ ਕੋਲੇ ਸਾਰਾ ਬਣਦਾ, ਆਪਾਂ ਹੱਲ ਕਰਕੇ ਦੇਵਾਂਗੇ, ਬਣਾ ਕੇ ਦੇ ਦਾਂਗੇ ਜੀ, ਡਿਜ਼ਾਈਨ ਉਦਾਂ ਦਾ ਬਣਾ ਦਾਂਗੇ।
ਤੁਸੀਂ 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 ਬਣਾ ਕੇ ਦੇ ਦੋਗੇ? ਓਕੇ, ਮਤਲਬ ਜਿਹੜਾ, ਹਾਂ ਸੱਜਣੋ ਇਹ ਵੀ ਗੱਲ ਘੈਂਟ, ਤੁਹਾਡੇ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਕੋਈ ਫੋਟੋ ਲਿਆਓ, ਬਾਈ ਹੋਰੀ ਤਿਆਰ ਕਰਕੇ ਦੇਣਗੇ।
ਹਾਂਜੀ ਹਾਂਜੀ ਹਾਂ, ਆਪਾਂ ਆਪਣੀ ਫੈਕਟਰੀ ਦੇ ਵਿੱਚੋਂ ਤਿਆਰ ਕਰਵਾ ਦਾਂਗੇ।
ਫੈਕਟਰੀ ਦਾ ਕੰਮ ਹੈ। ਬਈ ਕਿੰਨੇ ਕੁ ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦੋਗੇ?
ਬਸ ਦੋ ਚਾਰ ਦਿਨ ਦੇ ਵਿੱਚ ਹੀ ਤਿਆਰ ਹੋ ਜਾਂਦਾ ਜੀ।
ਅੱਛਾ, ਯਾਨੀ ਕਿ ਹਫਤਾ ਆਪਾਂ ਲੈ ਸਕਦੇ ਹਾਂ, ਮ ਇੱਕ ਹਫਤੇ ਦੇ ਵਿੱਚ ਤੁਹਾਡੇ ਬੈੱਡ ਜਿੱਦਾਂ ਦੇ ਤੁਸੀਂ ਕਹੋਗੇ ਤੁਹਾਨੂੰ ਉਦਾਂ ਦੇ ਬਣਾ ਕੇ ਦੇ ਦੇਣਗੇ, ਹਨਾ?
ਹਾਂ ਹਾਂ ਹਾਂਜੀ ਹਾਂਜੀ, ਉੱਦਾਂ ਦੇ ਬਣਾ ਕੇ ਦੇ ਦਾਂਗੇ। ਹਾਂਜੀ
ਓਕੇ। ਤੇ ਬਾਈ ਬਾਈ ਆਪਾਂ ਸੋਫੇ ਵੀ ਦੇਖੀਏ, ਤੇ ਮਤਲਬ ਕੱਲੀ ਗੱਲ ਬੈੱਡਾਂ ਦੀ ਨਹੀਂ ਖੜੀ, ਤੇ ਆਪਾਂ ਨਾ ਇੱਧਰ ਦੀ ਲੰਘਦੇ ਆ ਨਾ, ਉੱਪਰ ਸੋਫੇ ਵੀ ਬਾਈ ਹੋਰਾਂ ਦਾ ਬਹੁਤ ਵੱਡਾ ਸਿਸਟਮ ਆ।
ਹਾਂਜੀ ਵੀਰ ਜੀ।
ਮੈਂ ਤਾਂ ਕਰਕੇ ਨਾ ਸਪੈਸ਼ਲ ਮਿੱਤਰੋ ਮੈਂ ਕਿਹਾ ਅੱਜ ਨਾ ਸਾਡੇ ਭੈਣ ਭਰਾਵਾਂ ਦਾ ਫਾਇਦਾ ਕਰ ਦਈਏ ਵੀ ਵੱਡੇ ਧਮਾਕੇ, ਸਸਤਾ ਫਰਨੀਚਰ ਵਧੀਆ ਕੁਆਲਿਟੀ ਦਾ ਕਿੱਥੋਂ ਮਿਲਦਾ, ਆਪਾਂ ਦਿਖਾ ਕੇ ਆਈਏ। ਤੇ ਫਿਰ ਦਿਖਾਉਣਾ ਬਣਦਾ ਹੀ ਆ ਬਈ, ਹਨਾ? ਪੂਰਾ ਧਰਮੇ ਸਟਾਕ ਪਿਆ, ਤੂੰ ਬਾਈ ਹੋਰਾਂ ਲਵੇ ਆ ਕੇ ਦੇਖ। ਆਪਣੇ ਤਾਂ ਸੱਜਣਾ ਹੀ ਸੋਚੀ ਜਾਣਗੇ ਉਰੇ ਆ ਕੇ ਵੀ ਸੋਫੇ ਲਈਏ ਕਿਹੜੇ, ਆਹ ਆਹ ਕਰਵਾ ਚੱਕਰ, ਤੂੰ ਦੇਖ ਯਾਰ ਲਗਜ਼ਰੀ ਸੋਫੇ ਭੈਣ ਕਿਆ ਰੰਗ ਦੇਖ ਹਨਾ, ਕਿਆ ਗੱਲਬਾਤ ਹੈ। ਤੇ ਗੱਲ ਇੱਥੇ ਨਹੀਂ ਨਿਬੜਦੀ। ਆਹ ਆਹ ਵੀ ਦਿਖਾ ਧਰਮੇ ਕੋਈ, ਦੇਖ ਮਾਰਦੇ ਨੇ ਨਾ ਲਿਸ਼ਕੋਰਾਂ, ਆਹ ਦੇਖ ਲੈ। ਜਦੋਂ ਆ ਕੇ ਰਿਸ਼ਤੇਦਾਰ ਬੈਠੇ ਹੋਏ, ਇਹ ਗੱਲ ਇਹ ਵੀ ਆ ਨਾ ਕਿਸੇ ਐਂ ਬਈ ਕਈ ਵਾਰ ਨਾ ਕਿਸੇ ਦੇ ਮੁੰਡੇ ਨੂੰ ਰਿਸ਼ਤਾ ਨਾ ਹੁੰਦਾ ਹੋਵੇ, ਉਹ ਜਦੋਂ ਆ ਕੇ ਕਿਰਾ ਰਿਸ਼ਤੇਦਾਰ ਇਹ ਤੇ ਬਹਿ ਗਏ, ਜ਼ਮੀਨ ਨਹੀਂ ਦੇਖਦੇ ਸੋਫੇ ਦੇਖਣਗੇ, ਬੀਬੀ ਰਿਸ਼ਤਾ ਪੱਕਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ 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 ਹਾਂਜੀ
ਇਹ ਵੀ ਗੱਲ ਹੈਗੀ ਆ, ਇੱਥੋਂ ਉੱਠਦਾ ਨਹੀਂ ਬਈ। ਜਿਹੜੇ ਸੱਜਣ ਨੇ ਇਹਨਾਂ ਤੇ ਬਹਿ ਕੇ ਚਾਹ ਪੀ ਲਈ, ਉਹ ਰਿਸ਼ਤਾ ਪੱਕਾ। ਤੇ ਆ ਆਹ ਦੇਖ ਇੱਧਰ ਕਿੰਨਾ ਪਿਆਰਾ ਕਲਰ ਆ ਯਾਰ, ਹਨਾ?
ਜੀ ਬਿਲਕੁਲ।
ਦੇਖੋ ਧਰਮਿਆ, ਆ ਆ ਹੋਰ ਵੀ ਘੈਂਟ ਆ ਯਾਰ।
ਹਾਂਜੀ ਵੀਰ ਜੀ।
ਇੱਥੇ ਆ ਕੇ ਤਾਂ ਐਂ ਦਿਲ ਕਰਦਾ ਵੀ ਮਨ ਜਿਵੇਂ ਉਹ ਨਹੀਂ ਹੁੰਦਾ ਬਈ, ਮਨ ਜਿਹਾ ਨਹੀਂ ਭਟਕਦਾ ਹੁੰਦਾ ਵੀ ਉਹਨੂੰ ਦੇਖ ਕੇ ਆਹ ਉਦੋਂ ਘੈਂਟ ਲੱਗਦਾ, ਆਹ ਆਹ ਉਦੋਂ ਘੈਂਟ ਲੱਗਦਾ, ਹਨਾ ਬਈ ਧਰਮੇ।
ਹਾਂਜੀ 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 ਵੀਰ ਜੀ।
ਆਹ ਦੇਖੋ, ਆਹ ਤਾਂ ਬਾਹਲੀ ਘੈਂਟ ਰੰਗ ਪਿਆ ਨੀਲੇ।
ਹਾਂਜੀ ਵੀਰ ਜੀ, ਇਹ ਕੰਬੀਨੇਸ਼ਨ ਹੈ ਜੀ, ਦੋ ਕਲਰਾਂ ਦਾ ਕੰਬੀਨੇਸ਼ਨ ਹੈ।
ਅੱਛਾ ਹਾਂ, ਇਹ ਤਾਂ ਹੀ ਇਹ ਹੋਰ ਵੀ ਜਿਵੇਂ ਉਹਦੇ ਉਹ ਉਹ ਇੱਕ ਕਲਰ ਹੈ ਧਰਮੇ, ਆ ਆ ਇਹ ਇੱਕ ਕਲਰ ਹੈ, ਹਨਾ?
ਹਾਂਜੀ ਹਾਂਜੀ
ਤੇ ਇਹ ਦੋ ਕਲਰਾਂ ਦੇ ਵਿੱਚ ਆ, ਇਹਦੀ ਹੋਰ ਵੀ ਚੜਾਈ ਆ।
ਹਾਂਜੀ ਵੀਰ ਜੀ।
ਸਹੀ ਗੱਲ ਹੈ ਯਾਰ ਬਾਬਾ। ਬਈ ਮੈਨੂੰ ਇਹ ਦੱਸ,
ਹਾਂਜੀ ਬਾਈ ਜੀ,
ਆਹ ਕੀ ਰੇਟ ਪੈ ਜੂ? ਆ ਇਹ ਕੀ ਰੇਟ ਚ ਲੱਗ?
ਇਹ ਬਾਈ ਤੁਹਾਨੂੰ ਲਾ ਦਾਂਗੇ ਆਪਾਂ, ਲਾ ਦਈਏ ਪੂਰਾ ਘੈਂਟ ਰੇਟ।
ਵੱਧ ਨਾ ਮੰਗਣੀ, ਮੈਂ ਫੈਕਟਰੀ ਕਹੀ ਖੜਾ, ਫੈਕਟਰੀ 'ਚ ਹੀ ਫਿਰਦੇ ਆ, ਫਾਇਦਾ ਹੋਵੇ, ਮਤਲਬ ਜੇ ਫੈਕਟਰੀ 'ਚ ਖੜੇ ਆ ਤਾਂ ਫੈਕਟਰੀ ਵਾਲੀ ਗੱਲ ਹੋਵੇ।
ਨਹੀਂ ਜੀ, ਜਮੀ ਨਹੀਂ ਵੱਧ, ਫੈਕਟਰੀ 'ਚ ਹੀ ਆ ਵੀਰ ਜੀ। ਹਾਂ, ਆਪਾਂ ਗਾਹਕ ਦਾ। ਹਾਂਜੀ ਵੀਰ ਜੀ, ਇਹ ਆਪਾਂ ਤੁਹਾਨੂੰ ਲਾ ਦਾਂਗੇ ਸਾਢੇ ਪੰਦਰਾਂ ਹਜ਼ਾਰ ਰੁਪਏ।
ਸਾਢੇ ਪੰਦਰਾਂ ਹਜ਼ਾਰ।
ਹਾਂਜੀ ਬਿਲਕੁਲ ਜੀ।
ਜੇ ਕੋਈ ਆ ਕੇ ਸੱਜਣ, ਸਾਡੇ ਪਿੰਡ ਵਾਲਿਆਂ ਨੂੰ ਇੱਕ ਆਦਤ ਹੁੰਦੀ ਆ ਵੀ ਬਾਈ ਜਾਇਜ਼ ਜਾਇਜ਼ ਲਾ ਲਾ, ਜੇ ਕਿਸੇ ਨੇ ਜਾਇਜ਼ ਕਹਿ ਤਾਂ ਫੇਰ ਕਿੰਨੇ ਚ ਲਾ ਦੇਗਾ?
ਹਾਂਜੀ ਹਾਂ, ਠੀਕ ਹੈ, ਜਾਇਜ਼ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ ਤੁਹਾਡੇ ਕਰਕੇ ਹੋਰ ਪੰਜ ਸੌ ਘਟਾ ਦਾਂਗੇ, ਪੰਦਰਾਂ ਦੀ ਲਾ ਦਾਂਗੇ ਆਪਾਂ, ਹੋਰ ਦੱਸੋ।
ਫਿਰ ਪੰਦਰਾਂ ਦੇ ਦੇਗਾ। ਲੈ ਵੀ ਆ ਹੁਣ ਇਸ ਤੋਂ ਬਾਅਦ ਜੇ ਅਸੀਂ ਘਟਾਈਏ ਫਿਰ ਧੱਕਾ, ਕਿਉਂਕਿ ਬਾਣੀਏ ਮਹਾਜਨ ਨਾ ਰੁਪਈਆ ਨਹੀਂ ਛੱਡਦੇ ਹੁੰਦੇ ਬਾਈ ਨੇ ਤਾਂ ਪੰਜ ਸੌ ਛੱਡਤਾ ਹਨਾ।
ਹਾਂਜੀ ਹਾਂ ਠੀਕ ਹੈ ਜੀ। ਹਾਂਜੀ ਹਾਂ।
ਤੇ ਇਹ ਵੀ ਗੱਲ ਆ ਬਈ। ਆਹ ਧਰਮੇ ਆਹ ਦਿਖਾ ਯਾਰ, ਕਿਆ ਗੱਲਬਾਤ ਆ ਹਨਾ।
ਹਾਂਜੀ ਹਾਂ ਵੀਰ।
ਗੱਦੀਆਂ ਗੁੱਦੀਆਂ ਯਾਰ ਪੂਰਾ ਘੈਂਟ ਸਿਸਟਮ ਆ ਬਈ ਯਾਰ, ਕੰਮ ਤਾਂ ਤੇਰਾ ਐਵੇਂ ਕਹਦੀ ਸਿਰਾ ਹਨਾ।
ਹਾਂਜੀ ਵੀਰ। ਹਾਂਜੀ ਵੀਰ ਜੀ, ਇਹ ਆਪਾਂ ਖੁਦ ਤਿਆਰ ਕਰਦੇ ਹਾਂ ਜੀ, ਸਟਿਚਿੰਗ ਤੋਂ ਲੈ ਕੇ ਸਾਰਾ ਕੁਝ ਆਪਣੇ ਕੋਲੇ ਤਿਆਰ ਹੁੰਦਾ।
ਅੱਛਾ ਬਈ ਜੇ ਜਿਹੜਾ ਬਈ ਆਹ ਜਿਵੇਂ ਆਹ ਵੱਡਾ ਸਾਰਾ ਸੋਫਾ, ਇਹ ਇਹਦਾ ਰੇਟ ਤਾਂ ਥੋੜਾ ਜਿਹਾ ਵੱਧ ਹੋਊ ਹੈਂ।
ਹਾਂਜੀ ਵੀਰ ਜੀ। ਹਾਂਜੀ ਬਾਈ ਜੀ। ਹਾਂਜੀ ਹਾਂਜੀ, ਇਹ ਥੋੜੇ ਜ਼ਿਆਦਾ ਕੋਸਟਲੀ ਆ ਜਾਂਦੇ।
ਅੱਛਾ, ਕਈ ਕਈ ਵੈਰਾਈਟੀਆਂ ਨੇ, ਮਤਲਬ ਮਹਿੰਗੇ ਤੋਂ ਮਹਿੰਗਾ ਵੀ ਹੈਗਾ ਤੇ ਵਾਜਬ ਤੋਂ ਵਾਜਬ ਰੇਟ ਵੀ ਹੈਗਾ।
ਹਾਂ, ਵੈਰਾਈਟੀਆਂ ਅਲੱਗ ਅਲੱਗ। ਹਾਂ, ਮਹਿੰਗੇ ਤੋਂ ਮਹਿੰਗਾ ਵੀ, ਵਾਜਬ ਰੇਟ।
ਓਕੇ ਓਕੇ ਜੇ ਜਿਵੇਂ ਬਈ ਆਹ ਆਹ ਕਲਰ ਜਿਵੇਂ ਆਹ ਦੇ,
ਹਾਂਜੀ ਹਾਂਜੀ। ਹਾਂਜੀ,
ਇਹ ਕਿੰਨੇ ਕੁ ਚ ਹੋਊਗਾ? ਇਹ ਜੇ ਆਪਾਂ
ਇਹ ਵੀਰੇ ਸੇਮ ਸਾਢੇ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆ।
ਸਾਢੇ ਪੰਦਰਾਂ ਲਈਏ, ਪੰਦਰਾਂ ਦੀ ਦਵਾਂਗੇ।
ਹਾਂਜੀ, ਪੰਦਰਾਂ ਦੀ ਦੇਵਾਂਗੇ ਆਪਾਂ।
ਓਕੇ, ਧਰਮੇ ਰੇਟ ਤਾਂ ਬਈ ਉਹਨਾਂ ਦੇ ਘੈਂਟ ਨੇ ਯਾਰ ਹਨਾ।
ਹਾਂਜੀ ਹਾਂਜੀ। ਬਾਕੀ ਤੁਸੀਂ ਕਲਰ ਜਿੱਦਾਂ ਦੇ ਵੀ ਤੁਹਾਨੂੰ ਪਸੰਦ ਹੋਵੇ, ਤੁਸੀਂ ਕਰਵਾ ਸਕਦੇ ਹੋ ਆਪਣੇ ਹਿਸਾਬ ਨਾਲ, ਜਿੱਦਾਂ ਤੁਹਾਡਾ ਘਰ ਦਾ ਫਰਨੀਚਰ ਹੈਗਾ ਉਸ ਹਿਸਾਬ ਨਾਲ ਕਲਰ।
ਹਾਂ ਅੱਛਾ, ਹਾਂ ਇਹ ਇਹ ਵੀ ਗੱਲ ਘੈਂਟ ਆ ਜਿਵੇਂ ਠੀਕ ਆ। ਮੈਂ ਮਤਲਬ ਇਹ ਇਹ ਸੋਫੇ ਦੇ ਵਿੱਚ ਕਲਰ ਤੁਸੀਂ ਨੀਲਾ ਲੈਣਾ ਜਾਂ ਤੁਸੀਂ ਇਹ ਥੋੜਾ ਜਿਹਾ ਨੀਲਾ ਮੋਰ ਪੰਖੀਆ ਲੈਣਾ ਤਾਂ ਉਹ ਮਿਲੂਗਾ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਮਿਲੂਗਾ ਜੀ, ਅਵੇਲੇਬਲ ਕਰ ਦਾਂਗੇ।
ਬਾਕੀ ਬਾਈ ਮੈਨੂੰ ਇੱਕ ਗੱਲ ਹੋਰ ਹੈ, ਤੇ ਤੁਸੀਂ ਰੇਟ ਵੀ ਬਹੁਤ ਵਾਜਬ ਲਾਤੇ।
ਹਾਂਜੀ ਬਾਈ ਜੀ। ਹਾਂਜੀ ਵੀਰ ਜੀ।
ਹੁਣ ਗੱਲ ਇਹ ਆ, ਜਿਹੜੇ ਸਾਡੇ ਸੱਜਣ ਸੋਚਣਗੇ ਨਾ ਵੀ ਭੱਟੀ ਫੈਕਟਰੀ ਦਾ ਕਹੀ ਜਾਂਦਾ, ਤੁਸੀਂ ਬਣਾਉਣੇ ਹੋ, ਬਾਕੀ ਬਣਾਉਣੇ ਹੋ, ਆਪਾਂ ਬਣਦੇ ਵੀ ਦਿਖਾਉਣੇ ਆ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ, ਬਾਕੀ ਬੋਲੋ। ਹਾਂ ਬਿਲਕੁਲ ਵੀਰ ਜੀ, ਬਿਲਕੁਲ।
ਤੇ ਕਿਹੜੇ ਪਾਸੇ ਬਣਾਉਣੇ ਆ ਆਪਾਂ? ਲਓ ਵੀ ਉੱਧਰ ਵੀ ਝਾਤੀ ਸਾਈਡ ਤੇ ਆ।
ਉਹ ਸਾਈਡ ਤੇ ਜਾ ਕੇ ਜੀ।
ਲੈ ਵੀ ਮਿੱਤਰੋ, ਤੁਹਾਨੂੰ ਬਣਦੇ ਵੀ ਦਿਖਾਉਣੇ ਆ ਯਾਰ ਆਪਾਂ ਹਨਾ।
ਹਾਂਜੀ ਹਾਂ ਜੀ।
ਆ ਜਾਓ ਆਪਾਂ ਬਣਦੇ ਵੀ ਦੇਖ ਹੀ ਲਈਏ ਹੁਣ। ਬਈ ਆਹ ਇਧਰ ਆ ਸੋਫੇ ਸੂਫਿਆਂ ਦਾ ਸਾਰਾ ਹਨਾ,
ਹਾਂ ਬਾਈ ਜੀ, ਇਹ ਸਾਰਾ ਸੋਫਿਆਂ ਦਾ ਸਮਾਨ ਹੈ ਜੀ, ਜਿਹਦੇ ਤੇ ਤਿਆਰ ਹੁੰਦੇ ਆ ਆਪਣੇ ਆਹ ਬੈੱਡ ਤਿਆਰ ਹੁੰਦੇ ਨੇ ਜੀ ਆਪਣੇ।
ਅਸੇ ਸੋਫਿਆਂ ਦਾ ਆ ਆ ਬੈੱਡ ਬੁੱਡ ਤਿਆਰ ਹੋ ਰਹੇ ਆ।
ਹਾਂਜੀ
ਸਹੀ ਗੱਲ ਆ, ਧਰਮੇ ਜਗਾੜ ਵੱਡਾ ਯਾਰ ਬਾਈ ਉਹਨਾਂ ਦਾ ਵੀ ਕਹਦੀ।
ਹਾਂਜੀ ਹਾਂਜੀ।
ਉਹ ਦੇਖੋ ਉਧਰ ਕੀ ਕੁਛ ਤਿਆਰ ਹੋਈ ਜਾਂਦਾ ਹਨਾ।
ਹਾਂਜੀ ਹਾਂ, ਇੱਧਰ ਬੈੱਡ ਹੋਰ ਵੀ ਦਿਖਾਵਾਂਗੇ ਜੀ ਤੁਹਾਨੂੰ ਉੱਧਰ ਫੈਕਟਰੀ ਦੇ ਵਿੱਚ।
ਆਹ ਦੇ ਇੱਧਰ ਕਾਰੀਗਰ ਲੱਗੇ ਪਏ ਨੇ ਯਾਰ। ਅੱਛਾ ਉਧਰ ਵੀ ਨੇ।
ਹਾਂਜੀ ਹਾਂਜੀ ਹਾਂ, ਡਾਈਨਿੰਗ ਟੇਬਲ ਆ ਗਿਆ ਜੀ।
ਆ ਬਈ ਆਪਣਾ ਦੂਸਰਾ ਡਾਈਨਿੰਗ ਟੇਬਲ ਆ। ਆਹ ਦੇਖੋ ਲੈ ਮਿੱਤਰੋ, ਕੱਲੀਆਂ ਲਿਸ਼ਕੋਰਾਂ ਨਾ ਦੇਖਿਆ ਕਰੋ, ਐਂ ਵੀ ਦੇਖਿਆ ਕਰੋ ਮਾਲ ਕੀ ਲੱਗਦਾ। ਦੇਖੋ ਕਿਉਂ ਬਈ,
ਹਾਂਜੀ ਹਾਂ, ਬਿਲਕੁਲ ਵੀਰੇ, ਟੌਪ ਕੁਆਲਿਟੀ ਦਾ ਮਾਲ ਲਾਈਦਾ।
ਦੇਖੋ ਮਜ਼ਬੂਤੀ ਦੇਖ ਆ ਲੈ ਮਜ਼ਬੂਤੀ।
ਹਾਂਜੀ ਹਾਂ,
ਤੇ ਆਪਾਂ ਉਧਰ ਵੀ ਦੇਖਦੇ ਆਂ ਹਨਾ।
ਕੋਈ ਐ ਨਹੀਂ ਹੈਗਾ ਗੱਤੇ ਵਾਲਾ ਬੋਰਡ ਲਾਤਾ ਜਾਂ ਕੁਛ ਕਿਸੇ ਤਰ੍ਹਾਂ ਦਾ, ਪੂਰਾ ਵਧੀਆ ਟੌਪ ਦਾ।
ਬਿਲਕੁਲ, ਤਾਂ ਹੀ ਬਾਈ ਤੁਸੀਂ ਫਿਰ ਸਸਤਾ ਦੇ ਰਹੇ ਹੋ ਨਾ ਜੇ ਆਪ ਤਿਆਰ ਕਰਦੇ ਹੋ।
ਹਾਂਜੀ ਹਾਂ।
ਆਹ ਦੇਖੋ ਆ ਜਿਹੜਾ ਜਿਹੜੀ ਚੀਜ਼ ਤੁਹਾਡੇ ਪਸੰਦ ਆਉਂਦੀ ਹੈ ਲੈ ਇੱਥੋਂ ਆ ਕੇ ਲਵਾਓ।
ਹਾਂਜੀ ਹਾਂਜੀ।
ਲੈ ਦੇਖ ਧਰਮੇ ਉਹ ਕੱਲੀ ਕੱਲੀ ਚੀਜ਼ ਹਨਾ ਹਾਜ਼ਰ ਆ ਯਾਰ ਬਾਈ ਉਹਨਾਂ ਲਵੇ।
ਹਾਂਜੀ ਵੀਰ ਜੀ।
ਉਧਰ ਵੀ ਦੇਖਦੇ ਆਪਾਂ। ਆਹ ਦੇਖੋ ਲੈਬ ਤਿਆਰ ਹੁੰਦਾ ਮਾਲ ਦਿਖਾਉਣਾ ਤੁਹਾਨੂੰ। ਆਹ ਦੇਖੋ ਧਰਮਿਆ ਬੈੱਡਾਂ ਦੀ ਜੋ, ਆਹ ਦੇਖੋ ਇੱਧਰ ਲੈ ਹੋਰ ਵੀ ਦੇਖੋ ਬਈ ਯਾਰ। ਤੁਸੀਂ ਤਾਂ ਮੈਂ ਕਹਣਾ ਸਾਰੇ ਬਰਨਾਲੇ ਚ ਉਹਨਾਂ ਮਾਲ ਨਹੀਂ ਹੋਣਾ ਜਿੰਨਾ ਤਿਆਰ ਕਰੀ ਬੈਠੇ ਹੋ।
ਹਾਂਜੀ ਹਾਂਜੀ ਬਾਈ ਜੀ, ਇਹ ਬਹੁਤ ਆਪਾਂ ਮਤਲਬ ਕਿ ਸਟੋਰ ਕੀਤਾ ਹੋਇਆ ਮਾਲ ਆ, ਬਹੁਤ ਵਧੀਆ ਟੌਪ ਕੁਆਲਿਟੀ ਦਾ।
ਅੱਛਾ
ਹਾਂਜੀ
ਯਾਰ ਮੈਂ ਤਾਂ ਕਹਣਾ ਜਿਹੜੇ ਸੱਜਣ ਮੈਂ ਗੱਲ ਕਰਦਾ ਸੀ ਵੀ ਡਿਜ਼ਾਈਨ ਇੱਥੋਂ ਆ ਕੇ ਡਿਜ਼ਾਈਨ ਪਸੰਦ ਨਾ ਆਵੇ,
ਹਾਂਜੀ ਹਾਂ ਤਰ੍ਹਾਂ।
ਸੌ ਤਾਂ ਬੈੱਡ ਦੀ ਢੋ ਤਿਆਰ ਕੀਤੀ ਪਈ ਹੋਊ ਬਈ ਤੁਹਾਡੇ ਲਵੇ ਹਨਾ।
ਹਾਂਜੀ ਹਾਂ, ਬਿਲਕੁਲ ਵੀਰ ਜੀ, ਹੋਲਸੇਲ ਦਾ ਕੰਮ ਹੈ ਜੀ।
ਧਰਮੇ ਦੇਖੋ ਹੋਲਸੇਲ ਦਾ ਕੰਮ ਆ ਬਈ ਉਹਨਾਂ ਦਾ। ਆਹ ਦੇਖੋ ਉਹ ਤੱਕ ਪਤੰਦਰ ਪਤਾ ਨਹੀਂ ਕਿੰਨੀਆਂ ਕੁ ਢੋਆਂ ਰੱਖੀ ਬੈਠੇ ਨੇ।
ਹਾਂਜੀ
ਮੈਂ ਤਾਂ ਕਹਣਾ ਵੀ ਸੈਂਕੜੇ ਤਾਂ ਤੁਹਾਡੇ ਲਵੇ ਡਿਜ਼ਾਈਨ ਤਿਆਰ ਕੀਤੇ ਪਏ ਆ।
ਹਾਂਜੀ ਵੀਰ ਜੀ।
ਆਹ ਦੇਖੋ ਇਧਰ ਲੈ, ਆਹ ਦੇ ਕੁਰਸੀਆਂ ਕਰਸੀਆਂ ਡਾਈਨਿੰਗ ਟੇਬਲਾਂ ਨਾਲ ਬਈ ਆਹ ਹੁੰਦੀਆਂ ਨੇ ਨਾ।
ਹਾਂਜੀ ਹਾਂਜੀ, ਇਹ ਡਾਈਨਿੰਗ ਟੇਬਲਾਂ ਨਾਲ ਹੁੰਦੀਆਂ ਨੇ।
ਆਹ ਆਹ ਦੇਖੋ ਲੈ ਬੈੱਡ ਬੁੱਡ ਇੱਧਰ ਵੀ ਬਈ।
ਹਾਂਜੀ ਹਾਂ, ਆਹ ਪੇਟੀਆਂ ਤਿਆਰ ਹੋ ਜਾਂਦੀਆਂ।
ਲੈ ਧਰਮੇ ਆ ਜਾ, ਕੱਲੀਆਂ ਢੋਆਂ ਨਹੀਂ ਦਿਖਾਉਂਦੇ ਤੁਹਾਨੂੰ, ਆਹ ਤੇ ਪੇਟੀਆਂ ਵੀ ਦਿਖਾਉਣੇ ਆ।
ਚੱਕ ਲਓ ਜੀ।
ਆਈ ਇੱਧਰ ਨੂੰ, ਆਹ ਦੇਖ ਲੈ ਕਰ ਗੱਲ ਯਾਰ।
ਪੇਟੀਆਂ ਹੀ ਪੇਟੀਆਂ ਪਈਆਂ ਨੇ।
ਸਭ ਤੋਂ ਬਰਨਾਲੇ ਦੀ ਸਭ ਤੋਂ ਵੱਡੀ ਫੈਕਟਰੀ ਕਹਿ ਸਕਦਾ ਬਾਈ ਮੈਂ, ਹਨਾ?
ਹਾਂਜੀ
ਆਹ ਦੇਖ ਧਰਮੇ ਵਾਲਾ, ਪਤਾ ਹੀ ਨਹੀਂ ਕੀ ਕੁਛ ਯਾਰ ਬਣੀ ਜਾਂਦਾ ਬਾਈ ਉਹਨਾਂ ਲਵੇ। ਜੇ ਇੱਥੋਂ ਨਹੀਂ ਮਿੱਤਰੋ ਤੁਹਾਡਾ ਫਾਇਦਾ ਹੋਊ ਤਾਂ ਫਿਰ ਹੋਰ ਨਹੀਂ ਕਿਤੇ ਹੁੰਦਾ, ਹਨਾ?
ਹਾਂਜੀ ਹਾਂ ਹਾਂਜੀ ਵੀਰ।
ਆਹ ਕਰੋ ਗੱਲਬਾਤ ਯਾਰ, ਲੈ। ਕਿਉਂ ਬਈ? ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਸਾਰਾ ਫਰਨੀਚਰ ਦਾ ਸਮਾਨ ਲੈਣਾ ਨਾ, ਮੈਂ ਤਾਂ ਤੁਹਾਨੂੰ ਇਹੀ ਰਾਏ ਦਊਂਗਾ ਵੀ ਚੁੱਪ ਕਰਕੇ visvkarma ਫਰਨੀਚਰ ਬਰਨਾਲੇ ਆ ਜਿਓ, ਸੰਘੇੜਾ ਰੋਡ ਤੇ ਬਾਈ ਹੋਰਾਂ ਦੀ ਫੈਕਟਰੀ ਆ। ਆਹ ਤੁਹਾਨੂੰ ਸਾਰਾ ਕੁਝ ਹੀ ਦਿਖਾਤਾ ਵੀ ਬਣਦਾ।
ਹਾਂਜੀ
ਕਿਉਂ ਬਈ?
ਹਾਂਜੀ ਵੀਰ ਜੀ, ਬਿਲਕੁਲ।
ਤੁਸੀਂ ਕੋਈ ਲਵੇ ਬਹਿ ਕੇ ਤਿਆਰ ਕਰਾਉਣਾ ਉਹ ਵੀ ਕਰਵਾ ਲਿਓ, ਹਨਾ ਬਾਈ? ਆਹ ਪਈਆਂ ਨੇ ਕੁਰਸੀਆਂ, ਜਦੋਂ ਆ ਕੇ ਮਰਜ਼ੀ ਬਹਿ ਜਾਓ ਮਿੱਤਰੋ।
ਹਾਂਜੀ ਹਾਂ
ਸਾਰਾ ਸਮਾਨ ਤੁਹਾਡਾ ਜਿੱਦਾਂ ਦਾ ਤੁਹਾਡਾ ਦਿਲ ਕਰੂ ਉਦਾਂ ਦਾ, ਜਿੱਥੇ ਪੰਜ ਮੇਖਾਂ ਲੱਗਦੀਆਂ ਨੇ ਸੱਤ ਲਵਾ ਲਿਓ, ਹਨਾ?
ਹਾਂਜੀ ਬਾਈ ਜੀ, ਬਿਲਕੁਲ ਜੀ।
ਉਹ ਵੀ ਲਾ ਦਾਂਗੇ। ਕੋਈ ਤੁਹਾਨੂੰ ਚਾਹ ਪਾਣੀ ਦਾ ਸਾਰਾ ਕੁਝ ਅਰੇਂਜ, ਸਾਰਾ ਕੁਝ ਇੱਥੇ ਹੋਊਗਾ ਮਿੱਤਰੋ।
ਸਭ ਕੁਝ ਮਿਲੂਗਾ ਜੀ, ਜਿਸ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਚਾਹੋਗੇ ਤਿਆਰ ਕਰ ਤਿਆਰ ਕਰਦਾ।
ਹਾਂ ਹਾਂ, ਜਿੱਦਾਂ ਦਾ ਡਿਜ਼ਾਈਨ ਕਹੋਗੇ। ਆਹ ਦੇਖ ਲੈ, ਆਹ ਪਈ ਜਾਣਾ, ਬਹਿ ਜਾ ਬਹਿ ਜਾ ਕਰਾਉਣ ਵਾਲੀ ਢੋ।
ਹਾਂਜੀ
ਆ ਲੈ, ਆ ਬਈ ਐ ਆਪਾਂ ਲੈਮੀਨੇਸ਼ਨ ਜੀ ਆਪਾਂ ਹੀ ਕਰਕੇ ਭੇਜਾਂਗੇ ਨਾ, ਆ ਆਹੀ ਕਰਕੇ ਆਊ।
ਹਾਂ ਹਾਂ ਬਾਈ, ਐਂ ਜਮਾਂ ਹੀ ਐਂ ਕਰਕੇ ਦੇਵਾਂ, ਅਗਲਾ ਆਪ ਹੀ ਅਨਰੈਪ ਕਰੂਗਾ ਇਹ।
ਠੀਕ ਹੈ। ਲੈ ਮਿੱਤਰੋ, ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਫਾਇਦਾ ਲੈਣਾ ਨਾ, ਮੇਲਾ ਲੁੱਟ ਲੋ ਕਰਾਂ।